ਕੋਈ ਚੋਦਾ ਪਹਿਲੀ ਵਾਰ ਆਇਆ, ਤੈਨੂੰ ਇੰਨਾ ਨਹੀਂ ਪਤਾ ਤੈਨੂੰ।
ਬਾਈ, ਇਹ ਕੀ ਹੋਇਆ?
ਇਹ ਤਾਂ ਜੀ ਗੱਡੀ ਇੱਧਰੋਂ ਭਜਾ ਕੇ ਲਿਆ ਤੋਂ ਬ੍ਰੇਕ ਨਹੀਂ ਲੱਗੀ।
ਕੀ ਇਹਦੇ ਚ ਕੀ ਸਮਾਨ ਆ?
ਇਹ ਚ ਐਲਸੀਡੀ ਵਾਲੇ ਫਰਿੱਜ ਨੇ ਜੀ।
ਅੱਛਾ, ਇਹ ਇੱਥੋਂ ਦੀ ਇਹ ਲੰਘ ਜਾਂਦਾ ਜੇ ਇੱਥੋਂ?
ਨਹੀਂ ਨਹੀਂ।
ਇਹਦੀ ਗਲਤੀ ਆ ਇਹ। ਐਲਈਡੀਆਂ ਦਾ ਫਿਰ ਨੁਕਸਾਨ ਨਹੀਂ ਹੋਇਆ?
ਹੋ ਗਿਆ ਹੋਗਾ ਨੁਕਸਾਨ ਦਾ ਜੀ ਵਾਧੂ।
ਕਿੰਨੇ ਕੁ ਚਿਰ ਦਾ ਖੜਾ ਇਹ?
ਪਤਾ ਹੁਣੀ ਦੋ ਮਿੰਟ ਹੀ ਹੋਏ ਨੇ ਜੀ। ਸਾਡਾ ਮੋਟਰਸਾਈਕਲ ਭੰਨ ਇੱਧਰ ਕਰ ਲੈ ਇਹਨੂੰ, ਹੋਰ ਨਾ ਡੇਕ ਲਈ ਸੈੱਟ ਸੁੱਟ ਗਿਆ ਥੱਲੇ।
ਕਿਵੇਂ ਜੀ, ਕਿਸ ਤਰ੍ਹਾਂ?
ਜਦੋਂ ਪਤਾ ਹੈ ਵੀ ਅੰਡਰ ਬ੍ਰਿਜ ਹੈ ਇਹ, ਫਿਰ ਟਰੱਕ ਲੰਘ ਨਹੀਂ ਸਕਦਾ।
ਓਕੇ।
ਜੇ ਫਸਾਉਂਦਾ ਕੋਈ ਬੰਦਾ ਜਾਂ ਤਾਂ ਅਣਜਾਣ ਹੈ, ਬਾਹਰਲਾ ਬੰਦਾ ਹੈ, ਪਰ ਉਹਨੂੰ ਪਤਾ ਇਹ ਤਾਂ ਦੇਖਣਾ ਚਾਹੀਦਾ ਨਾ ਵੀ ਨੀਵਾਂ ਇਹ, ਲੰਘੂ ਕਿਵੇਂ? ਇਹ ਤਾਂ ਗਾਹਾਂ ਜਾ ਕੇ ਜੇ ਇਹ ਤਾਂ ਲੰਘ ਜਾਂਦਾ, ਗਾਹਾਂ ਜਾ ਕੇ ਫਸ ਜਾਂਦਾ, ਸਾਰੇ ਖਤਮ ਕਰ ਦਿੰਦਾ।
ਇਹਦੇ ਤੇ ਫਿਰ ਕੀ ਹੋਣਾ ਚਾਹੀਦਾ ਜੀ?
ਹੋਣਾ ਚਾਹੀਦਾ ਹੈ, ਤੇ ਮੈਂ ਤਾਂ ਹੁਣ ਕੀ ਕਹਿ ਸਕਦਾ, ਸਰਕਾਰ ਨੇ ਦੇਖਣਾ ਕੀ ਕਰਨਾ, ਨਗਰ ਕੌਂਸਲ ਨੇ ਦੇਖਣਾ।
ਇਹਦੇ 'ਚ ਸਮਾਨ ਵੀ ਹੈਗਾ ਉਹ?
ਸਮਾਨ ਵੀ ਹੈਗਾ, ਤਾਂ ਤੋਂ ਫਸ ਵੀ ਗਿਆ ਵਿੱਚ। ਇਹ ਤਾਂ ਹਵਾ ਹਵਾ ਕੱਢ ਕੇ ਬਾਹਰ ਨਿਕਲੂਗਾ ਹੁਣ ਨੀਵਾਂ ਕਰਕੇ।
ਬਿਲ ਕੀ ਜਿਵੇਂ ਇਹ ਪਾਈਪਾਂ ਨੇ ਲੋਕਾਂ ਦੇ ਨੁਕਸਾਨ ਨਹੀਂ, ਖਤਰਾ ਨਹੀਂ ਹੈਗਾ?
ਹਾਂ, ਖਤਰਾ ਤਾਂ ਹੈਗੀ ਹੈ ਜੀ।
ਜਿਵੇਂ ਲੰਘੀ ਜਾਂਦੇ ਨੇ ਜਾਂ ਹੋਰ।
ਨਾ ਚਲੋ ਲੰਘਣ ਤਾਂ ਤਾਂ ਐ ਤਾਂ ਕੋਈ ਖਾਸ ਗੱਲ ਨਹੀਂ ਹੈ, ਲੰਘਣ ਤਾਂ ਸਕੂਟਰਾਂ ਸਾਈਕਲ ਲੰਘੀ ਜਾਂਦੇ ਨੇ, ਪਰ ਇਹ ਡਰਾਈਵਰ ਨੂੰ ਸੋਚਣਾ ਚਾਹੀਦਾ ਸੀ ਵੀ ਇਹ ਨੀਵਾਂ ਹੈ, ਲੰਘਣਾ ਹੈ ਨਹੀਂਗਾ, ਮੈਂ ਫਸਾਉਣਾ। ਟ੍ਰੈਫਿਕ ਟ੍ਰੈਫਿਕ ਦਾ ਵਾਧਾ ਪੈਂਦੀ ਹੈ ਨਾ, ਜਦੋਂ ਟ੍ਰੈਫਿਕ ਰੁਕਦੀ ਹੈ, ਇਕੱਠ ਹੁੰਦਾ ਹੈ।
ਲੋਹਾ ਸਾਹਿਬ, ਲੋਹਾ ਸਾਹਿਬ, ਇਹਦੇ ਉਹ ਪਾਈਪ ਲੱਗਿਆ ਹੋਇਆ ਸੀਗਾ ਇਹਦਾ ਉਚਾਈ ਵਾਲਾ।
ਹਾਂ, ਪੈਪ ਤੋੜਨਾ, ਇੱਧਰ ਤਾਂ ਪੈਪ ਹੈ ਨਹੀਂ ਸੀ, ਇੱਧਰ ਪੈਪ ਨਹੀਂ ਸੀਗਾ।
ਹਾਂ, ਜੇ ਇਹ ਪਾਈਪ ਹੁੰਦਾ ਤਾਂ ਇਹ ਕ੍ਰਾਸ ਨਾ ਕਰਦਾ।
ਹਾਂ, ਪੈਪ ਦਾ ਪਰ ਬਚ ਜਾਂਦਾ, ਪਰ ਇਹਨੇ ਉਹਨੂੰ ਵੀ ਦੇਖਣਾ ਚਾਹੀਦਾ, ਡਰਾਈਵਰ ਆਖਰ ਸਿਆਣਾ ਹੈ।
ਹਾਂ, ਗੱਲ ਬਿਲਕੁਲ। Thank you, thank you.
ਹੈ ਹਾਂ।